ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Dulla Bagga Pind. 14 ਅਪ੍ਰੈਲ ਨੂੰ ਪਿੰਡ ਭੁਲੱਥ ਦੇ ਵਿੱਚ kabaddi ਕੱਪ ਹੋਣ ਜਾ ਰਿਹਾ, ਜੋ ਕਿ ਆਪਣੇ ਵੀਰ ਮੋਹਣੇ ਬਾਲੋ ਹੋਣੀ ਕਰਵਾ ਰਹੇ ਆ ਇਸ ਟੂਰਨਾਮੈਂਟ ਨੂੰ। ਜਿੰਨੇ ਵੀ kabaddi ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ। ਅਸੀਂ ਵੀ ਪਹੁੰਚ ਰਹੇ ਹਾਂ ਇਸ ਟੂਰਨਾਮੈਂਟ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਤਾਂ ਦੋਸਤੋ, ਭੁਲੱਥਾਂ ਦਾ ਬਹੁਤ ਵੱਡਾ ਜਿਹੜਾ kabaddi ਕੱਪ ਉਹ 14 ਅਪ੍ਰੈਲ 2025 ਨੂੰ ਹੋਏਗਾ, ਜਿੱਥੇ ਕਿ ਇੰਟਰਨੈਸ਼ਨਲ 8 ਚੋਟੀ ਦੀਆਂ ਕਲੱਬਾਂ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ 7.5 ਲੱਖ ਰੁਪਏ ਅਤੇ ਸੈਕਿੰਡ 5 ਲੱਖ ਰੁਪਏ ਹੋਏਗਾ ਅਤੇ ਬੈਸਟਾਂ ਨੂੰ ਦੋਸਤੋ ਹਾਰਲੇ ਡੇਵਿਡਸਨ ਬਾਈਕ ਦਿੱਤੇ ਜਾਣਗੇ। ਅਤੇ ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਦੋਸਤੋ ਸਾਰੇ ਹੀ kabaddi ਪਲੇਅਰਾਂ ਦੇ ਲੱਖਾਂ ਰੁਪਏ ਅਤੇ ਮੋਟਰਸਾਈਕਲ ਲੱਗਦੇ ਨੇ ਅਤੇ ਇੱਥੇ ਸਾਰੇ ਹੀ ਚੋਟੀ ਦੇ ਪਲੇਅਰ ਪੁੱਜਣਗੇ। ਇੱਥੇ ਸਿੱਲੂ, ਖੁਸ਼ੀ, ਪਾਲਾ, ਦੁੱਲਾ, ਸੁਲਤਾਨ ਵਰਗੇ ਤੇ ਆਰ ਐਸ ਚੋਹਲਾ ਸਾਹਿਬ, ਯਾਦਾ ਸੁਰਖਪੁਰ ਵਰਗੇ, A to Z ਦੋਸਤੋ ਜਿਹੜੇ ਪਲੇਅਰ ਚੋਟੀ ਦੇ ਨੇ, ਜੈਰੋ ਚਵੇਜ ਵਰਗੇ ਵੀ, ਉਹ ਸਾਰੇ ਹੀ ਇੱਥੇ ਖੇਡਣਗੇ ਅਤੇ ਸਭ ਤੋਂ ਵੱਡਾ ਇਹ kabaddi ਕੱਪ ਦੋਸਤੋ ਪੰਜਾਬ ਦਾ ਹੁਣ ਬਣਿਆ ਹੋਇਆ ਹੈ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।